ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕੋਠੇ ਪਿੰਡ ਗੁਰਦਾਸਪੁਰ ਦੇ ਵਿੱਚ ਤੁਸੀਂ ਵੀਡੀਓ ਵੇਖ ਰਹੇ ਸੀ, ਮਾਤਾ ਦੇ ਨਾਲ ਜਿਹੜਾ ਜਲਾਲਤ ਭਰਾ ਵਿਵਹਾਰ ਕੀਤਾ ਗਿਆ, ਮਾਤਾ ਦੀ ਬੇਇੱਜ਼ਤੀ ਕੀਤੀ, ਕੁੱਟਮਾਰ, ਗੰਦੀਆਂ ਗਾਲਾਂ। ਸੋ ਆਪਾਂ ਮੌਕੇ ਦੇ ਉੱਤੇ ਸਿੰਘਾਂ ਵੱਲੋਂ ਕਹਿਣ ਸੁਨੇਹਾ ਲੱਗਣ ਤੋਂ ਬਾਅਦ ਆਪਾਂ ਇੱਥੇ ਪਹੁੰਚੇ ਹਾਂ, ਕਿਉਂਕਿ ਬਾਰ-ਬਾਰ ਅਸੀਂ ਕਿਸੇ ਦੇ ਘਰ 'ਚ ਦਖਲ ਨਹੀਂ ਸੀ ਦੇਣਾ ਚਾਹੁੰਦੇ, ਪਰ ਸਾਨੂੰ ਵੱਖ-ਵੱਖ ਜਥੇਬੰਦੀਆਂ ਦਾ ਫੋਨ ਆਇਆ ਧਿਰਾਂ ਦਾ ਵੀ ਤੁਹਾਡੇ ਗੁਆਂਢ ਦੇ ਵਿੱਚ ਤੁਸੀਂ ਕੀ ਤੇ ਪਰ ਇੱਥੋਂ ਆਣ ਕੇ ਆਪਾਂ ਜਦੋਂ ਹਾਲਾਤ ਵੇਖੇ, ਮੈਂ ਜਦੋਂ ਸੋਸ਼ਲ ਮੀਡੀਆ ਤੇ ਵੇਖਿਆ, ਉਹ ਨੌਜਵਾਨ ਜਿਹੜਾ ਵੀਡੀਓ ਬਣਾ ਰਿਹਾ ਸੀ, ਸਾਰੇ ਉਹਨੂੰ ਗਾਲਾਂ ਕੱਢਣ ਡੇ ਵੀ ਤੈਨੂੰ ਮਰ ਜਾਣਾ ਚਾਹੀਦਾ, ਤੈਨੂੰ ਐਉਂ ਹੋਣਾ ਚਾਹੀਦਾ, ਤੇਰੇ ਛਿੱਤਰ ਵੱਜਣੇ। ਪਰ ਭਰਾਓ, ਮੈਂ ਇੱਕ ਤੁਹਾਨੂੰ ਗੱਲ ਸਚਾਈ ਕੁਝ ਹੋਰ ਵੇਖ ਲਿਆ ਕਰੋ, ਬੋਲਣ ਤੋਂ ਪਹਿਲਾਂ ਗੱਲ ਨੂੰ ਡੂੰਘਾਈ ਤੱਕ ਮਾਪ ਲਿਆ ਕਰੋ। ਅੱਜ ਆਣ ਕੇ ਖੁਦ ਆਣ ਕੇ ਅਸੀਂ ਵੇਖਿਆ, ਉਹ ਨੌਜਵਾਨ ਨੂੰ ਟੌਰਚਰ ਕੀਤਾ ਗਿਆ। ਉਹਦੀ ਜਵਾਨੀ ਜਿਹੜੀ ਆ ਉਹ ਬਿਲਕੁਲ ਗਰਕ ਹੋਣ ਦੇ ਕੰਢੇ ਤੇ, ਇੱਕ ਜਵਾਨੀ ਨਰਕ ਭਰੀ ਬਣ ਗਈ। ਉਹਦੀ ਮਾਂ ਸਭ ਤੋਂ ਵੱਡੀ ਭੈਣ, ਜਿਹੜੀ ਮਾਂ ਮਾਰਦੀ ਪਈ ਬਜ਼ੁਰਗ ਨੂੰ, ਜਿਹੜੀ ਔਰਤ, ਉਹ ਅੱਜ ਪਤਾ ਲੱਗਾ ਵੀ ਉਹ ਦਾਰੂ ਨਾਲ ਲੱਤਪੱਤ ਹੋਈ ਹੈ, ਦਾਰੂ ਪੀਂਦੀ ਹੈ ਤੇ ਸਭ ਤੋਂ ਵੱਡੀ ਦੋਸ਼ੀ ਆ। ਤੇ ਸਭ ਤੋਂ ਵੱਡਾ ਦੋਸ਼ੀ ਤੇ ਪ੍ਰਸ਼ਾਸਨ ਦੀਆਂ ਕਮੀਆਂ ਆ ਕਿ ਜਿਹੜਾ ਪ੍ਰਸ਼ਾਸਨ ਕਿਸੇ ਦੀ ਸਿਫਾਰਸ਼ ਤੇ ਪਾ ਕੇ ਕਈ ਸ਼ਰਮ ਦੇ ਮਾਰੇ ਛਡਾ ਲੈਂਦੇ ਆ ਵੀ ਸਾਡੀ ਇੱਜ਼ਤ ਨਿਲਾਮ, ਪਰ ਜੇ ਇੱਕ ਵਾਰੀ ਨੱਥ ਨਾ ਇਹੋ ਜਿਹਿਆਂ ਨੂੰ ਪਈ ਤੇ ਪਤਾ ਨਹੀਂ ਕਿੰਨੇ ਘਰ ਬਰਬਾਦ ਹੋਣਗੇ। ਬੰਦਾ ਸ਼ਰਾਬ ਪੀ ਲੇ ਤੇ ਕਿਤੇ ਨਾ ਕਿਤੇ ਹਰ ਕੋਈ ਬਰਦਾਸ਼ਤ ਕਰ ਲੈਂਦਾ, ਪਰ ਜਦੋਂ ਔਰਤ ਸ਼ਰਾਬ ਪੀ ਲਵੇ, ਉਹ ਜਿਉਂਦੇ ਜੀ ਘਰ ਨਰਕ ਦੇ ਬਰਾਬਰ ਆ। ਅੱਜ ਉਸ ਮੁੰਡੇ ਦਾ ਕੋਈ ਕਸੂਰ ਨਹੀਂ ਜਿਹੜਾ ਵੀਡੀਓ ਬਣਾ ਰਿਹਾ ਸੀ। ਉਹਨੇ ਆਪਣੇ ਘਰ ਦੀ ਆਨ ਸ਼ਾਨ ਨੂੰ ਬਚਾਉਣ ਦੇ ਮਾਰੇ ਵੀ ਇਹ ਰੰ- ਅਹ ਰੌਲੇ ਨੂੰ ਬਚਾਉਣ ਦੇ ਮਾਰੇ ਚੋਰੀ ਵੀਡੀਓ ਬਣਾਈ ਵਿਚਾਰੇ ਨੇ, ਕਿਉਂਕਿ ਉਹਦੇ ਹੱਥ ਬੰਨੇ ਸੀ, ਉਹ ਕੁਝ ਨਹੀਂ ਸੀ ਕਰ ਸਕਦਾ। ਸੋ ਆਪਾਂ ਹਰ ਵਕਤ ਤਤਪਰ ਹੋ ਕੇ ਇਸ ਮਾਤਾ ਜੀ ਦੇ ਨਾਲ, ਬਜ਼ੁਰਗ ਮਾਤਾ ਜੀ ਦੇ ਨਾਲ ਖੜੇ ਆ, ਇਸ ਪਰਿਵਾਰ ਦੇ ਨਾਲ ਖੜੇ। ਇਹਨਾਂ ਦੇ ਜਵਾਈ ਜੀ ਆਏ ਨੇ, ਚੰਗੇ ਭਲੇ ਬੰਦੇ ਆ, ਵੈਲ ਐਜੂਕੇਟਡ ਬੰਦੇ ਆ, ਪੜ੍ਹੇ ਲਿਖੇ ਸਿੰਸੀਅਰ ਬੰਦੇ ਆ, ਕੋਈ ਇਹੋ ਜਿਹੀ ਨਹੀਂ ਵੀ ਮਤਲਬ ਉਹ ਜੀ ਗੱਲ ਆ, ਪਰ ਉਹ ਆਪ ਵਿਚਾਰੇ ਬੜਾ ਸ਼ਰਮ ਕਰ ਰਹੇ ਆ ਵੀ ਸਾਨੂੰ ਆਪ ਨਮੋਸ਼ੀ ਬੜੀ ਹੋ ਰਹੀ ਆ। ਸੋ ਅਗਲੇਰੀ ਕਾਰਵਾਈ ਜਿਹੜੀ ਆ ਆਪਾਂ ਬਰਾਬਰ ਰੂਪ ਦੇ ਵਿੱਚ ਕਰਾਂਗੇ। ਪ੍ਰਸ਼ਾਸਨ ਨੂੰ ਵੀ ਇਹ ਇਹ ਚੀਜ਼ ਦੇ ਵਿੱਚ ਮਤਲਬ ਇਨਵੋਲਵ ਕਰਾਂਗੇ, ਪ੍ਰਸ਼ਾਸਨ ਨੂੰ ਵੀ ਕਰਾਂਗੇ ਵੀ ਜੇ ਤੁਸੀਂ ਗਾਂਹ ਤੋਂ ਸਟ੍ਰਿਕਟ ਐਕਸ਼ਨ ਨਾ ਲਿਆ ਤੇ ਫਿਰ ਆਪਣੇ ਬਿਹਾਫ ਦੇ ਉੱਤੇ ਆਪਾਂ ਤਾਂ ਇੱਕ ਵਾਰਨਿੰਗ ਵੀ ਦੇਣ ਜਾ ਰਹੇ ਹਾਂ, ਜੇ ਮਾਤਾ ਦੇ ਨਾਲ ਤੇ ਜੇ ਹੋਰ ਕਿਸੇ ਜੀ ਦੇ ਨਾਲ ਇੱਥੇ ਟੌਰਚਰ ਜਾਂ ਕੁਛ ਨਾ ਹੋਇਆ, ਫਿਰ ਇਹਦੇ ਜ਼ਿੰਮੇਵਾਰ ਜਿਹੜਾ ਘਰ ਦਾ ਮੁਖੀ ਵੀ ਹੋਵੇਗਾ ਤੇ ਫਿਰ ਦੂਜੇ ਵੀ ਹੋਣਗੇ ਵੀ ਜਿਹੜੀ ਇਹ ਚੀਜ਼ ਨੂੰ ਸ਼ਾਇਦ ਦੇਣੇ ਆ। ਠੀਕ ਹੈ, ਸੋ ਇੰਨੀਆਂ ਕੁ ਬੇਨਤੀਆਂ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।